ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਤੁਹਾਡੇ ਸਾਰਿਆਂ ਦਾ? ਤੇ welcome to back Vishavnoor Singh Sarpanch Vishav, sorry sorry.
ਤਾਂ ਪਾਨੀ ਹੈ ਨਹੀਂ ਪੁੱਤ। ਮੈਂ ਕੀ ਕਹਿੰਦੀ, ਤੂੰ ਸੰਧੂਆਂ ਦੀ ਧੀ ਹੈ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਨੀ ਹੈ, ਤੂੰ ਕੱਪੜੇ ਐਦਾਂ ਪਾਨੀ ਹੈ, ਨਹੀਂ ਪੁੱਤ, ਤੇਰਾ ਭਰਾ ਮੁੱਕਿਆ ਹੋਇਆ।
ਗਲਤੀ ਨਾਲ ਨਾ ਇਦਾਂ ਪਿੱਠ ਤੇ ਹੱਥ ਲੱਗ ਗਿਆ ਸੀਗਾ ਉਹ ਮੁੰਡੇ ਨੂੰ, ਜਦੋਂ ਸੈਂਟਰ 'ਚ ਆ ਕੇ ਖੜਿਆ ਸੀ, ਪਿੱਛੇ ਲੁੱਕ ਰਹੀ ਸੀਗੀ ਹੈ ਨਾ ਵੀ ਮੈਨੂੰ ਬਚਾ ਲਾ ਹਨਾ। ਉਹਨਾਂ ਦੇ ਸਲੂਨ ਦਾ ਇੰਨਾ ਸਟਾਫ ਹੈ, ਕੋਈ ਵੀ ਨਹੀਂ ਅੱਗੇ ਆਇਆ। ਮੇਰਾ ਪੇਕੇ ਘਰ ਇੱਕ, ਮੇਰਾ ਸਹੁਰੇ ਘਰ, ਜਿਹੜਾ ਕਿ ਉਹਨੇ ਬਿਲਕੁਲ ਬਦਨਾਮ ਕਰਤਾ ਹੈ ਇਸ ਟਾਈਮ। ਉਹ ਚੀਜ਼ ਉਹਨੇ ਕੀਤੀ, ਉਹਨੂੰ ਸਜ਼ਾ ਮਿਲ ਲੈਣ ਦਿਓ ਪਲੀਜ਼। ਮੇਰੀ ਹੱਥ ਜੋੜ ਕੇ ਰਿਕੁਐਸਟ ਹੈ, ਕਿਉਂਕਿ ਕੱਲ੍ਹ ਨੂੰ ਇਹ ਸਾਨੂੰ ਜਾਨੋਂ ਵੀ ਮਾਰ ਸਕਦੀ ਜੇ।
ਹੈਗਾ ਨਾ, ਮੇਰੇ ਮੰਮਾ ਨੇ ਉੱਥੇ ਐਂ ਤੇ ਕਹਿ ਦਿੱਤਾ ਵੀ ਚਲੋ ਕਿਸੇ ਦੇ ਪਿੱਛੇ ਲੱਗ ਕੇ ਕਿਹਾ, ਉਹ ਵੀ ਮੈਂ ਤੁਹਾਨੂੰ ਪ੍ਰੂਫ ਵਿਖਾ ਦੂੰਗੀ ਵੀ ਕਿਹਦੇ ਪਿੱਛੇ ਲੱਗ ਕੇ ਕਿਹਾ ਹਨਾ। ਕਿਸੇ ਦੇ ਪਿੱਛੇ ਲੱਗ ਕੇ ਕਿਹਾ ਕਿ ਇੱਥੇ ਨਸ਼ੇ ਹੁੰਦੇ ਸੀਗੇ।
ਉਹ ਫਿਰ ਬਹੁਤ ਰੋਂਦਾ ਹੈ ਕਈ ਵਾਰੀ, ਕਹਿੰਦਾ ਮੰਮੀ ਮੈਂ ਕਿੱਥੇ ਜਾਵਾਂ।
ਗੁੜੀ AMAN RAMGARHIA। ਉਹ ਯਾਰ ਵਾਹਵਾ ਟਾਈਮ ਬਾਅਦ ਬ- ਬਣਾਉਂਦਾ ਨਾ, ਤਾਂ ਕਰਕੇ ਥੋੜਾ ਚੇਤਾ ਭੁੱਲ ਜਾਂਦਾ। Welcome to back channel guys, Vishav ਸ਼ਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਹੋ ਸਾਰੇ ਠੀਕ ਜੇ? ਤੇ welcome to back channel guys, Vishav Vishav Vishav. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਸਾਰਿਆਂ ਦਾ, ਠੀਕ ਜੇ? ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ ਵਿਸ਼ਵ ਸਰਪੰਚ ਆਪ ਤੁਹਾਡੇ ਆਪਣੇ ਚੈਨਲ ਤੇ। ਤੇ ਹੋਰ ਸੁਣਾਓ ਸਾਰੇ ਕੀ ਹਾਲ ਜੀ? ਤੇ ਅੱਜ ਆਪਾਂ ਗੱਲ ਕਰਾਂਗੇ, ਤਿੰਨ ਮੁੱਦੇ ਨਵੇਂ ਉੱਠੇ ਆ, ਤਿੰਨ, ਇੱਕ ਦੋ ਤੇ ਰਲਦੇ ਰਲਦੇ ਹੀ ਆ, ਤੇ ਇੱਕ ਹੋਰ ਆ ਉਹ ਕੁੜੀ ਦਾ ਜਿਹੜੀ AMAN RAMGARHIA ਆ, ਤੇ ਉਹਦੀ ਵੀ ਆਪਾਂ ਗੱਲ ਕਰਦੇ ਆ। ਤੇ ਇੱਥੇ ਕਰਦੇ ਆ ਆਪਾਂ। ਯਾਰ ਪਿੱਛੇ ਮੇਰੇ ਪੈਰਟ ਬੋਲਦੇ, ਥੋੜਾ ਐਡਜਸਟ ਕਰ ਲਿਓ ਪਲੀਜ਼।
ਨਹੀਂ ਪੁੱਤ। ਮੈਂ ਕੀ ਕਹਿੰਦੀ, ਤੂੰ ਸੰਧੂਆਂ ਦੀ ਧੀ ਹੈ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਨੀ ਹੈ, ਤੂੰ ਕੱਪੜੇ ਏਦਾਂ
ਸਭ ਤੋਂ ਪਹਿਲਾਂ ਮੇਨ ਗੱਲ ਤੇ ਆਹੀ ਆ ਗਈ ਵੀ ਉਹ ਕੁੜੀ ਕਾਹਦੀ ਵੀ ਮਾਂ ਉਹਦੇ ਅੱਗੇ ਹੱਥ ਜੋੜਨ ਦੀ ਆ ਵੀ ਨਾ ਕਰ, ਵੀ ਫਿਰ ਤੇ ਉਹ ਫਿਰ ਪੁਰਾਣਾ ਜ਼ਮਾਨਾ ਸਹੀ ਹੀ ਆਣਾ ਵੀ ਜਿਹੜੀਆਂ ਮਾਵਾਂ ਮਾਵਾਂ ਫਿਰ ਆਪਣੇ ਕੁੱਖਾਂ 'ਚ ਇੱਕ ਧੀਆਂ ਮਾਰ ਦਿੰਦੀਆਂ ਸੀ। ਬਹੁਤ ਕਲੱਬਾਂ 'ਚ ਜਾ ਕੇ ਉਹ ਨਸ਼ੇ ਕਰਨੇ, ਆਹ ਕਰਨੇ। ਅੱਜ ਕੱਲ੍ਹ ਕੁੜੀਆਂ ਦੱਸਾਂ ਕਿੱਦਾਂ ਵਾ, ਨਿੱਕਾ ਕੱਪੜਾ ਕੁੜੀ ਪਾ ਲੇ ਨਾ, ਕੁੜੀ ਇੱਦਾਂ ਚੜ੍ਹਦੀ ਰਾਤੋਂ ਰਾਤ। ਤੇ ਮੁੰਡੇ ਸਾਡੇ ਵਰਗੇ ਵਿਚਾਰੇ ਵੇ ਤਾਂ ਕਰ ਕਰਕੇ ਕੁੜੀ ਨਿੱਕਾ ਕੱਪੜਾ ਪਾ ਲੇ, ਕੁੜੀ ਚੜ੍ਹ ਜਾਂਦੀ ਇੱਦਾਂ ਹੀ। ਪਤਾ ਨਹੀਂ ਕੁੜੀ ਸ਼ਾਇਰੀ ਕਰ ਲਾ ਪਏ, ਕੁਛ ਵੀ ਕਰ ਲਾ ਪਏ, ਕੁੜੀ ਨੇ ਚੜ੍ਹ ਹੀ ਜਾਣਾ।
ਬਰਖਲਾਫ ਆ ਇਹਦੇ, ਬਿਲਕੁਲ ਬਰਖਲਾਫ ਆ। ਇਹਨੂੰ ਮੈਂ ਸਮਝਾਇਆ ਬਹੁਤ ਵੀ ਤੂੰ ਦੇਖ ਬਾਹਰ ਤੂੰ ਚੰਡੀਗੜ੍ਹ ਰਹਿੰਦੀ ਹੈ, ਤੂੰ ਕਹਿੰਦੀ ਮੈਂ ਮਾਡਲਿੰਗ ਕਰਨੀ ਹੈ, ਤੂੰ ਜੀ ਸਦਕੇ ਕਰ, ਪਰ ਜਿਹਦੇ ਨਾਲ ਨਾ ਆਪਣੀ ਫੈਮਿਲੀ ਨੂੰ ਦੁੱਖ ਪਹੁੰਚੇ ਵੀ ਇਹੋ ਜਿਹਾ ਕੰਮ ਨਾ ਕਰੀਂ। ਮੈਨੂੰ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ।
ਤੁਹਾਡੇ ਤੋਂ ਡਰਦੇ ਨੇ?
ਇਹ ਮੇਰੇ ਤੋਂ ਡਰਦੀ, ਪਰ ਹੁਣ ਉਹਨੂੰ ਨਾ ਡਰ ਜਿਹਾ ਰਿਹਾ ਨਹੀਂ ਹੈਗਾ ਉਹਦੀ ਕਿਉਂ ਜਿਹੜੀ।
ਡਰ ਮਾਤਾ ਜੀ ਕੀ ਰਹਿਣਾ, ਜਿਹੜੀ ਕੁੜੀ ਚੰਡੀਗੜ੍ਹ ਹੀ ਚਲ ਗਈ, ਡਰ ਉਹਦਾ ਕੀ ਰਹਿਣਾ ਦੱਸੋ?
ਚੰਡੀਗੜ੍ਹ ਕੁੜੀ ਉੱਥੇ ਜਾ ਕੇ ਸ਼ਰਾਬਾਂ ਪੀਣ ਡਈ ਆ, ਕਲੱਬਾਂ 'ਚ ਥ੍ਰੀ ਬੀ ਟੂ ਘੁੰਮਣ ਡਈ ਆ, ਇਹੋ ਜਿਹੇ ਕੰਮ ਕਰ ਰਹੀ ਜਿਹੜਾ ਤੁਹਾਨੂੰ ਪਤਾ ਹੀ ਨਹੀਂ ਆ। ਇੱਦਾਂ ਦੇ ਕੰਮ ਹੋਣ ਦੇ ਵੇਖ ਲਓ, ਤੇ ਪਤਾ ਤੇ ਉੱਤੋਂ ਮਾਂ ਦੇ ਹੱਥ 'ਤੇ ਚੁੱਕਦੀ ਵੇਖ ਲਓ। ਇਹੋ ਜਿਹੇ ਛੱਡੀਆਂ ਹੋਣ ਗਿੱਚੀ ਦੇ ਥੱਲੇ ਚਾਰ ਪੰਜ ਚਪੇੜਾਂ ਦਾ ਪਤਾ ਲੱਗਦਾ।
ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿੰਦੀ ਵੀ ਜਿਹੜੇ ਉਹਨੇ ਨਾ ਉੱਥੇ ਮਹਾਰਾਜ ਦੇ ਨਾ ਸਰੂਪ ਰੱਖੇ ਨੇ, ਤੇ ਉਹ ਕੋਈ ਵੀ ਮੇਰਾ ਸਿੰਘ ਸਾਹਿਬਾਨ, ਮੇਰਾ ਕੋਈ ਵੀਰ, ਕੋਈ ਮੇਰਾ ਪੁੱਤ ਸੁਣਦਾ ਹੈ, ਉੱਥੋਂ ਨਾ ਫਲੈਟ ਦੇ ਵਿੱਚੋਂ ਉਹ ਜਿਹੜੇ ਨੇ ਨਾ ਉਹ ਮਤਲਬ ਕਿ ਉੱਥੋਂ ਚੁਕਾਏ ਜਾਣ। ਹਾਂ, ਮੈਂ ਦੇਖੋ ਮੈਂ ਇਹ ਗੱਲਾਂ ਨਹੀਂ ਲੈ ਕਰਦੀ। ਉੱਥੇ ਨਵੀਂ ਹਰਮਨ ਹੈ।
ਪਹਿਲੀ ਗੱਲ ਇਹ ਵੀ ਫਲੈਟ 'ਚ ਤੇ ਮਹਾਰਾਜ ਦਾ ਸਰੂਪ ਰੱਖਣਾ ਹੀ ਨਹੀਂ ਚਾਹੀਦਾ। ਸਿੰਘਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਵਾ, ਸਰੂਪ ਉਹੀ ਰੱਖਣ ਬਸ। ਹੁਣ ਨਸ਼ਾ ਨਸ਼ਾ ਤੁਹਾਨੂੰ ਪਤਾ ਹੈ ਹੁਣ ਆਮ ਜਿਹਾ ਹੋ ਗਿਆ ਵਾ, ਠੀਕ ਆ। ਕੁੜੀਆਂ ਹੁਣ ਪਤਾ ਨਹੀਂ ਕਿਹੋ ਜਿਹੇ ਨਸ਼ੇ ਕਿਹੜੇ ਕਰੀ ਜਾਂਦੇ ਆ ਉੱਥੇ ਹੀ। ਹੁਣ ਇੱਕ ਤਾਂ ਮੈਂ ਹੋਰ ਕਲਿੱਪ ਕਲਿੱਪ ਐਡ ਨਹੀਂ ਵਿਖਾਊਂਗਾ ਤੁਹਾਨੂੰ, ਉਹ 'ਚ ਦੱਸਾਂ ਪਰਨੀਤ ਕੌਰ ਆ ਜਿਹੜੀ ਸੰਧੂਆਂ ਦੀ ਧੀ ਆ, ਇਹ ਦੱਸਾਂ ਕੀ ਵਿਖਾਉਣ ਦੀ ਵਿਖਾਉਣ ਦੀ ਇੱਦਾਂ ਕਰਕੇ ਵੀ ਆ ਵਿਖਾਈ ਦਿੰਦਾ ਯਾਰ ਤੁਹਾਨੂੰ। ਕਿੱਥੇ ਚਲ ਗਈ, ਕਿੱਥੇ ਚਲ ਗਈ, ਕਿੱਥੇ ਚਲ ਗਈ?
ਇਹ ਬਿਲਕੁਲ ਸਾਈਡ ਤੇ ਕਮਰਾ ਆ ਜਿੱਥੇ ਮਤਲਬ ਇਹਨਾਂ ਨੂੰ ਆਪਾਂ ਬਾਬਾ ਜੀ ਦੇ ਸਰੂਪ ਕਹਿੰਦੇ ਆ।
ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ ਬਾਬਾ ਜੀ ਦਾ ਸਰੂਪ ਇਹਨਾਂ ਨੂੰ ਕਹਿੰਦੇ ਆ। ਬਿਲਕੁਲ ਸਾਈਡ ਤੇ, ਇਹਦਾ ਮਤਲਬ ਤੁਸੀਂ ਉੱਥੇ ਨਸ਼ੇ ਵੀ ਕਰਦੀਆਂ ਹੋਗੀਆਂ ਬਿਲਕੁਲ ਸਾਈਡ ਤੇ, ਮਤਲਬ ਵੀ ਅੰਦਰ ਤੇ ਕਰਦੀਆਂ ਤੇ ਹੈਗੀਆਂ ਨਾ ਨਸ਼ਾ, ਭਾਵੇਂ ਜਿੱਦਾਂ ਮਰਜ਼ੀ ਆ, ਫਿਰ ਸਰੂਪ ਰੱਖੇ ਕਿਉਂ ਜੇ ਤੁਸੀਂ ਨਸ਼ੇ ਕਰਨੇ ਤੇ ਫਿਰ ਉੱਥੇ?
ਤੁਹਾਡੀ ਕੁੜੀ ਕੋਲ ਥਾਰ ਹੈਗੀ ਆ ਨਾ? ਨਹੀਂ, ਮੈਨੂੰ ਮੈਨੂੰ ਨਹੀਂ ਪਤਾ ਇਸ ਗੱਲ ਦਾ ਬਿਲਕੁਲ ਵੀ। ਨਾ ਮੈਨੂੰ ਬੁਲਾਇਆ, ਨਾ ਮੈਨੂੰ ਪਤਾ ਵੀ ਥਾਰ ਲਈ ਉਹਨੇ ਨਹੀਂ ਲਈ। ਉਹ ਜਿਹੜੇ ਮਤਲਬ ਕਿ ਨਵੀਂ ਜਿਹੜੀ ਇਹਦੀ ਕੁੜੀਆਂ ਨੇ ਨਾ, ਵੀ ਉਹ ਸਾਡੇ ਤੋਂ ਨਾ ਉਹਨਾਂ ਨੇ ਮਤਲਬ ਕਿ ਇਹਦੇ ਇਹਦੇ ਮਨ ਦੇ ਵਿੱਚ ਪਤਾ ਨਹੀਂ ਕੀ ਭਰ ਭਰ ਕੇ ਬਹੁਤ ਦੂਰ ਕਰ ਦਿੱਤਾ ਉਹਨਾਂ ਨੇ। ਉਹ ਬਰਗਰ ਬੁਰਗਰ ਹੁੰਦੇ ਨੇ, ਉਹ ਜਦੋਂ ਮੰਗਾਉਂਦਾ ਕੋਈ ਏਦਾਂ, ਜਿਵੇਂ ਕੋਈ ਬਾਰਿਸ਼ ਹੋ ਰਹੀ ਹੈ, ਜਿਵੇਂ ਠੰਡ ਸੀ, ਉਹ ਜਦੋਂ ਜਾਂਦਾ ਉਹ ਫਿਰ ਜਿਹੜੇ ਪਛਾਣਦੇ ਨੇ ਉਹ ਕਹਿੰਦੇ ਨੇ ਪਰਨੀਤ ਦਾ ਬ੍ਰਦਰ ਹੈ। ਉਹ ਫਿਰ ਬਹੁਤ ਰੋਂਦਾ ਹੈ ਕਈ ਵਾਰੀ, ਕਹਿੰਦਾ ਮੰਮੀ ਮੈਂ ਕਿੱਥੇ ਜਾਵਾਂ।
ਪਹਿਲੀ ਗੱਲ ਕਿਹੜੀ ਸੀ ਥਾਰ ਵਾਲੀ, ਵੀ ਥਾਰ ਕੁੜੀ ਨੇ ਲਈ ਕਿ ਨਹੀਂ ਲਈ, ਆਪਦੀ ਮਾਂ ਨੂੰ ਨਹੀਂ ਦੱਸਿਆ। ਅੱਜ ਕੱਲ੍ਹ ਦੱਸਾਂ ਕਿੱਦਾਂ ਵਾ, ਜਿੱਦਾਂ ਸਿਆਣੀਆਂ ਕੁੜੀਆਂ ਜਿਹੜੀਆਂ ਕਦੇ ਵੀ ਕੁਛ ਵੀ ਲੈਣ, ਨਿੱਕੀ ਨਿੱਕੀ ਗੱਲ, ਮੰਮਾ ਮੈਂ ਆ, ਮੰਮਾ ਮੈਂ ਆਹ ਲਿਆ, ਮੰਮਾ ਆਹ ਲਿਆ। ਉਹਨੇ ਬਾਹਰ ਜਾ ਕੇ ਥਾਰ ਲਈ ਕਿ ਨਹੀਂ ਲਈ, ਆਪਦੀ ਮਾਂ ਨੂੰ ਨਹੀਂ ਦੱਸਿਆ, ਠੀਕ ਆ। ਦੂਜਾ ਨੰਬਰ ਕੀ ਸੀ ਵੀ ਜੇ ਉਹਦੇ ਕਿਤੇ ਵੀ ਭਰਾ ਉਹਦਾ ਬਾਹਰ ਜਾਂਦਾ ਵਾ, ਲੋਕੀ ਪੋਕ ਕਰਦੇ ਆ, ਲੋਕਾਂ ਨੇ ਤੇ ਪੋਕ ਕਰਨਾ ਹੀ ਆ ਵੀ ਉਹ ਉਹਦੀ ਭੈਣ ਜਾਂਦੀ, ਉਹ ਉੱਧਰ ਉਹਦੀ ਭੈਣ, ਜਿਹਦੀ ਭੈਣ ਚੌਂ ਪੰਜਾਂ ਮੁੰਡਿਆਂ ਰਹੀ ਆ।
ਆ ਜਾਂਦੀਆਂ, ਲਾਈਕ ਉਹਨਾਂ ਨੂੰ ਵਧੀਆ ਲਾਈਫ ਸਟਾਈਲ ਚਾਹੀਦਾ ਹੁੰਦਾ, ਖਰਚੇ ਖੁਦ ਤੋਂ ਅਫੋਰਡ ਨਹੀਂ ਹੁੰਦੇ ਹੈਗੇ, ਫਿਰ ਲਾਈਕ ਉਹ ਰਿਲੇਸ਼ਨਾਂ ਚ ਆਉਂਦੀਆਂ ਨੇ, ਮੁੰਡਾ ਥੋੜਾ ਟਾਈਮ ਰਹਿੰਦਾ ਨਾਲ ਯੂਜ਼।
ਨਹੀਂ, ਕੁੜੀਆਂ ਕੁੜੀਆਂ ਤੋਂ ਖਰਚਾ ਅਫੋਰਡ ਨਹੀਂ ਹੁੰਦਾ, ਕੁੜੀਆਂ ਰਿਲੇਸ਼ਨ 'ਚ ਆਉਂਦੀਆਂ ਤੇ ਕੁੜੀਆਂ ਆਪਦਾ ਕੰਮ ਸਟਾਰਟ ਕਰਨ ਫਿਰ। ਕੁੜੀਆਂ ਕਾਹਤੋਂ ਰਿਲੇਸ਼ਨ 'ਚ ਆਉਂਦੀਆਂ? ਗੱਡੀ ਵੇਖੀ ਨਹੀਂ, ਉਹ ਇਹ ਕਿੰਨਾ ਨਾਈਸ ਆ ਮੁੰਡਾ, ਉਹਦੇ ਨਾਲ ਕਰੀਏ ਸੈਟਿੰਗ। ਇਹ ਗਲਤੀ ਕੁੜੀਆਂ ਦੀ ਆ, ਮੁੰਡਿਆਂ ਦੀ ਨਹੀਂ ਗਲਤੀ ਇਹਦੇ 'ਚ।
ਮੁੰਡੇ ਸਹੀ ਹੈ, ਗਲਤੀ ਹੈ ਕੁੜੀਆਂ ਦੀ, ਜਿਹੜੇ ਕੁੜੀਆਂ ਇਦਾਂ ਕਰਦੀਆਂ ਵਾ, ਆਪਦਾ ਖਰਚਾ ਨਹੀਂ ਅਫੋਰਡ। ਚੰਡੀਗੜ੍ਹ ਫਿਰ ਕੀ ਕਰਨ ਜਾਂਦੀਆਂ ਤੁਸੀਂ? ਥ੍ਰੀ ਬੀ ਟੂ ਉੱਥੇ ਕੀ ਕਰਦੇ? ਮੈਨੂੰ ਲੱਗਦਾ ਵੀਡੀਓ ਥੋੜੀ ਰੋਸਟਿੰਗ 'ਚ ਜਾ ਰਹੀ ਹੈ, ਬਾਕੀ ਪਤਾ ਨਹੀਂ ਹੁਣ। ਚੰਡੀਗੜ੍ਹ ਫਿਰ ਤੁਸੀਂ ਕੀ ਕਰਦੇ? ਥ੍ਰੀ ਬੀ ਟੂ ਉੱਥੇ ਫਿਰ ਕੀ ਕਰਦੀਆਂ ਤੁਸੀਂ? ਤੁਸੀਂ ਉੱਥੇ ਆਪਦੇ ਚੱਲ ਜਾਂਦੀਆਂ ਜੁਲੀ ਬਿਸਤਰਾ ਚੁੱਕ ਕੇ, ਮੰਮਾ ਮੈਂ ਚੱਲੀ ਆ ਚੰਡੀਗੜ੍ਹ, ਮੈਨੂੰ ਪਿੱਛੋਂ ਫੋਨ ਫਾਨ ਨਾ ਲਾਇਓ, ਉੱਥੇ ਜਾ ਕੇ ਮੈਂ ਐਸ਼ ਕਰਨੀ, ਉੱਥੇ ਨਾ ਮੈਂ ਸਕੋਰਪੀਓ ਵਾਲੇ ਮੁੰਡੇ ਫਸਾਉਣੇ ਸਕੋਰ। ਤੇ ਫਿਰ ਉੱਥੇ ਜਾ ਕੇ ਮੁੰਡੇ ਬਸ ਸੈੱਟ ਕਰੋ, ਫਿਰ ਮੁੰਡੇ ਯੂਜ਼ ਕਰਦੇ, ਫਿਰ ਉਹ ਕਰਦੇ ਆਹ ਕਰਦੇ ਆ। ਕੁੜੀਆਂ ਦਾ ਖਰਚਾ ਨਹੀਂ ਅਫੋਰਡ ਕਰਦੀਆਂ। ਵੀ ਕੰਮ ਕਾਰ ਕਰ ਲਓ, ਰੱਬ ਨੇ ਦੋ ਲੱਤਾਂ ਦਿੱਤੀਆਂ, ਦੋ ਬਾਹਾਂ ਦਿੱਤੀਆਂ, ਕੰਮ ਕਾਰ ਕਰ ਲਓ ਤੁਸੀਂ ਕੋਈ। ਫਿਰ ਕਹਿਣਾ ਰੋਸਟ ਕਰਦੇ ਆ।
ਵਿੱਚ ਹੋਊਗਾ। Then ਉਸ ਤੋਂ ਬਾਅਦ ਜਿਹੜੇ ਇੱਥੇ ਮਹਾਰਾਜ ਦੇ ਸਰੂਪ ਪਏ ਆ, ਉਹ ਵੀ ਮੈਂ ਤੁਹਾਨੂੰ ਲਾਈਵ ਦੇ ਵਿੱਚ ਹੀ ਵਿਖਾ ਦੂੰਗੀ, ਹਨਾ, ਕਿ ਕੀ ਹੈਗਾ ਕੀ ਨਹੀਂ ਹੈਗਾ ਨਾ। ਮੇਰੇ ਮੰਮਾ ਨੇ ਉੱਥੇ ਐਵੇਂ ਕਹਿ ਦਿੱਤਾ ਵੀ ਚਲੋ ਕਿਸੇ ਦੇ ਪਿੱਛੇ ਲੱਗ ਕੇ ਕਿਹਾ, ਉਹ ਵੀ ਮੈਂ ਤੁਹਾਨੂੰ ਪ੍ਰੂਫ ਵਿਖਾ ਦੂੰਗੀ ਵੀ ਕਿਹਦੇ ਪਿੱਛੇ ਲੱਗ ਕੇ ਕਿਹਾ,
ਆਹ ਗੱਲ ਨੋਟ ਕਰੋ, ਕਿਸੇ ਦੇ ਪਿੱਛੇ। ਹੁਣ ਇਹ ਆਪਦੇ ਦੱਸਾਂ ਕਿਹਦਾ ਨਾਂ ਲੈਂਦੀ, ਇਨਡਾਇਰੈਕਟਲੀ ਵੇ ਨਾ ਕਰਨੀ ਸਿੰਮੀ ਪਰਮ ਸ਼ੇਰਗਿੱਲ, ਉਹਦੀ ਗੱਲ ਵੀ ਆਪਾਂ ਕਰਦੇ ਵਿੱਚ।
ਹਨਾ। ਕਿਸੇ ਦੇ ਪਿੱਛੇ ਲੱਗ ਕੇ ਕਿਹਾ ਕਿ ਇੱਥੇ ਨਸ਼ੇ ਹੁੰਦੇ ਸੀਗੇ। ਮੇਰੇ ਕੋਲ ਵੀਡੀਓ ਪਈ ਆ, ਉਹ ਮੈਂ ਵਿਖਾ ਨਹੀਂ ਸਕਦੀ ਕਿਉਂਕਿ ਮੇਰੀ ਮਾਂ ਉਹਦੇ 'ਚ, ਹਨਾ।
ਜੇ ਵੀਡੀਓ ਪਈ ਤੇ ਵਿਖਾ ਨਾ, ਮਾਂ ਤੇ ਕਹਿੰਦੀ ਵੀ ਮੈਂ ਹੈ ਹੀ ਨਹੀਂ ਉੱਥੇ।
ਚਲੋ ਉਹ ਮੁੰਡੇ ਨੂੰ ਤੇ ਸ਼ਰਮ ਨਹੀਂ ਸੀ ਹੈਗੀ, ਉਹਦੇ 'ਚ ਕੋਈ ਮਰਦਾਂ ਵਾਲੀ ਗੱਲ ਨਹੀਂ ਸੀ ਹੈਗੀ, ਹਨਾ, ਕਿਉਂਕਿ ਹੁਣ ਉਹ ਸਾਰਾ ਡਾਟਾ ਮੈਨੂੰ ਰਿਸੀਵ ਉਹ ਸਾਰਾ ਡਾਟਾ ਮੈਨੂੰ ਰਿਸੀਵ ਹੋਇਆ ਸਿੰਮੀ ਵਰ ਉਹ ਸਾਰਾ ਡਾਟਾ ਮੈਨੂੰ ਰਿਸੀਵ ਹੋਇਆ ਸਿੰਮੀ ਵਰਮਾ ਦੇ ਫੋਨ ਦੇ ਵਿੱਚੋਂ, ਹਨਾ, ਜਿਹੜੇ ਉਹ ਕਹਿੰਦੇ ਕਿ ਆਪਣੀ ਸਾਡੇ ਤੇ ਐਲੀਗੇਸ਼ਨ ਲਾ ਰਹੀ ਹੈ ਇਦਾਂ ਉਦਾਂ ਲੱਲਾ ਖੱਖਾ, ਹਨਾ।
ਮਰਦ ਵੇਖ ਲਓ ਨਿੱਕੇ ਨਿੱਕੇ ਕੱਪੜੇ ਪਾ ਕੇ ਵਾਇਰਲ ਹੋਣਾ, ਫਿਰ ਨਸ਼ੇ ਕਰਨੇ, ਫਿਰ ਪੰਜ ਛੇ ਮੁੰਡਿਆਂ ਨਾਲ ਘੁੰਮਣਾ। ਆਹ ਸੁਣ ਲੱਲਾ ਖਾਖਾ, ਓਕੇ।
ਆ ਉਹਦੇ ਤੁਸੀਂ ਪ੍ਰੂਫ ਵੇਖ ਲਓ, ਸਿੰਮੀ ਵਰਮਾ ਦੇ ਫੋਨ ਦੇ ਵਿੱਚੋਂ ਜੋ ਕੁਛ ਆਪਾਂ ਨੂੰ ਮਿਲਿਆ ਸੀਗਾ, ਹਨਾ। ਉਹ ਕਹਿੰਦੇ ਸੀ ਸਾਡੇ ਫੋਨ ਰੱਖ ਲਏ ਆ ਇਦਾਂ ਉਦਾਂ, ਹਨਾ। ਆ ਸਾਰਾ ਡਾਟਾ ਇਹਨਾਂ ਦੇ ਫੋਨ ਦੇ ਵਿੱਚੋਂ ਆਪਾਂ ਨੂੰ ਰਿਸੀਵ ਹੋਇਆ ਸੀਗਾ।
ਆਹ ਵੇਖਿਓ
ਇਹਨਾਂ ਨੇ ਜਦੋਂ ਮੇਰੀ ਆਈਡੀ ਹੈਕ ਕੀਤੀ ਸੀਗੀ, ਹਨਾ।
ਯਾਰ, ਇਹਦਾ ਨਹੀਂ ਮੈਨੂੰ ਪਤਾ ਪੁਤਾ ਡਾਟਾ ਡੂਟਾ ਉਹਦੇ ਫੋਨ 'ਚ ਨਿਕਲਿਆ ਕਿ ਨਹੀਂ ਨਿਕਲਿਆ। ਤੇ ਵਾਹਵਾ ਵਾਹਵਾ ਗੱਲ ਵਾਹਵਾ ਵਧੀਆ ਵੀ ਕੁੱਟਿਆ ਕੱਟਿਆ ਵੀ ਉਹਨੇ, ਤੇ ਉਹ ਵੀ ਵੀਡੀਓ ਵਿਖਾਉਣਾ ਤੁਹਾਨੂੰ।
ਗਲਤੀ ਨਾਲ ਨਾ ਏਦਾਂ ਪਿੱਠ ਤੇ ਹੱਥ ਲੱਗ ਗਿਆ ਸੀਗਾ ਉਹ ਮੁੰਡੇ ਨੂੰ ਜਦੋਂ ਸੈਂਟਰ 'ਚ ਆ ਕੇ ਖੜਿਆ ਸੀ।
ਆਹ ਵੇਖ ਲਓ ਵਿਚਾਰੀ।
ਪਿੱਛੇ ਲੁੱਕ
ਇੱਕ ਬੰਨੇ ਦੱਸਾਂ ਕੀ ਆ, ਇੱਕ ਬੰਨੇ ਉਹ ਕਹਿਣ ਡਈ ਆ, ਇਹ ਪਰਨੀਤ ਕਹਿਣ ਦੀ ਆ ਵੀ ਇੱਕ ਬੰਨੇ ਵੀ ਉਹਨੇ ਮੈਂ ਭੈਣ ਬਣਾਇਆ ਸੀ। ਹੁਣ ਇਹ ਕਹਿੰਦੇ ਵੀ ਮੇਰੀਆਂ ਦੋ ਭੈਣਾਂ, ਮੈਨੂੰ ਭੈਣ ਬਣਾਉਣ ਦੀ ਕੀ ਲੋੜ ਆ, ਵੀ ਤੂੰ ਕਹਿੰਦੇ ਵੀ ਭੈਣ ਬਣਾਇਆ, ਨਾਲੇ ਡਾਟਾ ਚੋਰੀ ਕੀਤਾ। ਯਾਰ ਐਵੇਂ ਵਿਚਾਰੀ ਕੁੱਟਤੀ, ਗਲਤ ਗੱਲ ਆ, ਵੱਜਣੀਆਂ ਚਾਹੀਦੀਆਂ ਉਹਦੀ ਤਾਂ ਪਰਨੀਤ ਦੇ।
ਗਲਤੀ ਨਾਲ ਨਾ ਏਦਾਂ ਪਿੱਠ ਤੇ ਹੱਥ ਲੱਗ ਗਿਆ ਸੀਗਾ ਉਹ ਮੁੰਡੇ ਨੂੰ ਜਦੋਂ ਸੈਂਟਰ 'ਚ ਆ ਕੇ ਖੜਿਆ ਸੀ। ਪਿੱਛੇ ਲੁੱਕ ਰਹੀ ਸੀਗੀ ਹਨਾ, ਵੀ ਮੈਨੂੰ ਬਚਾ ਲਾ ਹਨਾ। ਉਹਨਾਂ ਦੇ ਸਲੂਨ ਦਾ ਇੰਨਾ ਸਟਾਫ ਹੈ, ਕੋਈ ਵੀ ਨਹੀਂ ਅੱਗੇ ਆਇਆ। ਮੇਰਾ ਪੇਕੇ ਘਰ ਇੱਕ ਮੇਰਾ ਸਹੁਰੇ ਘਰ, ਜਿਹੜਾ ਕਿ ਉਹਨੇ ਬਿਲਕੁਲ ਬਦਨਾਮ ਕਰਤਾ ਹੈ ਇਸ ਟਾਈਮ। ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਵੀ ਆਹ ਚੀਜ਼ ਮੇਰੇ ਨਾਲ ਹੋਈ ਹੈ ਯਾਰ, ਮੈਂ ਕਿਸ ਹੱਕ ਨਾਲ ਜੀ ਰਹੀ ਹਾਂ ਇਸ ਟਾਈਮ, ਹਨਾ।
ਕਰਕੇ ਸਾਰਾ ਕੁਝ ਤੁਸੀਂ ਕਰ ਰਹੇ ਹੋ ਕੁੱਟ।
ਗਨ ਲੈ ਕੇ ਆ ਰਹੀ।
ਹਾਂ, ਗੰਨ ਲੈ ਕੇ ਆਏ ਸੀ, ਕੁੱਟਮਾਰ ਕਰ ਰਹੇ ਹੋ ਤੁਸੀਂ, ਵੀਡੀਓ ਬਣਾ ਰਹੇ ਹੋ ਬਕਾਇਦਾ ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਪਵਾ ਰਹੇ ਹੋ ਉਲਟਾ।
ਵਿਰਕਪੁਰ ਸਲੂਨ ਹੈ, ਉੱਥੇ ਜਾ ਕੇ ਛੇ ਤਰੀਕ ਦੀ ਵੀਡੀਓ ਸਾਰੀ ਕਢਵਾ ਲਓ। ਤੁਹਾਨੂੰ ਇਹ ਚਾਰ ਗੁੰਡਿਆਂ ਨਾਲ, ਪੰਜ ਗੁੰਡਿਆਂ ਨਾਲ ਐਂਟਰੀ ਕਰਦੀ ਸਾਫ਼ ਦਿਖੇਗੀ ਅੰਦਰ।
ਸਲੂਨ ਚ ਆਈ ਆ, ਤੈਨੂੰ ਕੁੱਟ ਗਈ, ਚੱਲ ਤੂੰ ਮਾਂ ਨੂੰ ਵੀ ਕੁੱਟਿਆ, ਭੈਣ ਨੂੰ ਵੀ ਕੁੱਟ ਗਈ। ਮੇਰੀਆਂ ਦੋ ਭੈਣਾਂ ਹੈਗੀਆਂ, ਮੈਨੂੰ ਰੱਬ ਨੇ ਦਿੱਤੀਆਂ ਆ ਤੇ ਬਹੁਤ ਹੈ ਮੇਰੇ ਲਈ ਇੰਨਾ, ਮੈਨੂੰ ਕੋਈ ਤੀਜੀ ਭੈਣ ਨਹੀਂ ਚਾਹੀਦੀ।
ਉਹਨੇ ਕਿਹਾ ਨਾ ਵੀ ਮੇਰੀ ਦੋ ਭੈਣਾਂ ਹੈਗੀਆਂ, ਵੀ ਮੈਨੂੰ ਭੈਣ ਬਣਾਉਣ ਦੀ ਕੀ ਲੋੜ ਹੈ।
ਨਾ ਮੈਂ ਤਾਂ
ਪਰਨੀਤ ਕਹਿੰਦੀ ਵੀ ਭੈਣ ਬਣਾਏ ਵੀ ਇਹਨੇ ਮੇਰੀ ਭੈਣ ਬਣਾ ਕੇ ਵੀ ਮੇਰੀ I D hack ਕੀਤੀ ਇੱਦਾਂ ਉੱਦਾਂ। ਤੇ ਬਾਕੀ ਬਾਕੀ ਯਾਰ ਜਿੱਦਾਂ ਦੀ ਵੇਖੋ ਬਾਬਾ, ਜਿੱਦਾਂ ਦੀ ਹੈਗੀ ਆ ਨਾ ਇਹ, ਕਿ ਫੜ ਲੈਂਦੀ, ਚੀਕਾਂ ਉਹਦੀਆਂ ਮਰਾਉਂਦੀ ਹਾਂ, ਐਵੇਂ ਚੀਕਾਂ ਮਾਰਨ ਲੱਗ ਪਈ। ਆਪੇ ਇੱਕ ਚਪੇੜ ਮਾਰਦੀ ਉਹਨੇ ਭੱਜ ਜਾਣਾ ਸੀ। ਚੱਕਰ ਪਤਾ ਕੀ ਸੀ ਯਾਰ, ਉਹਦੇ ਸਲੂਨ 'ਚ ਵੜੀ, ਨਾਲੇ ਚਾਰ ਪੰਜ ਗੁੰਡੇ ਲੈ ਕੇ ਆਈ ਨਾਲ। ਵਿਚਾਰੀ ਨੇ ਫਿਰ ਕੀ ਕਰਨਾ ਸੀ ਉੱਥੇ? ਤੇ ਜਿਹੜੇ ਸਲੂਨ ਵਾਲੇ ਉਹਨਾਂ ਨੇ ਉਹ ਵਹਿੰਦੇ ਹੀ ਰਹੇ, ਸ਼ੁਗਲ ਮੇਲਾ ਲੱਗਾ ਵਾ, ਨਾਲੇ ਵੀਡੀਓ ਬਣਾ ਕੇ ਲੈ ਗਏ ਉਹ ਗੁੰਡੇ ਜਿਹੜੇ ਨਾਲ ਲਿਆਂਦੇ ਸੀ ਉਹਨੇ।
ਨਾ ਵੀ ਮੁੰਡੇ ਵੀ ਪੁੱਛ ਰਹੇ ਤੇਰੇ ਕਿੰਨੀਆਂ ਜੁੱਤੀਆਂ ਵੱਜੀਆਂ ਹਨਾ। ਕੁੜੀਆਂ ਕੁੜੀਆਂ ਵੀ ਚੀਪ ਚੀਕਾਂ ਮਾਰਦੀ ਸੀ, ਕੁਛ ਕਰ ਲੈਂਦੀ, ਫਲਾਣਾ ਢਮਕਾਣਾ। ਚੰਗਾ ਹੋਇਆ ਤੇਰੀਆਂ ਚੀਕਾਂ ਕਢਾਈਆਂ। ਫਿਰ ਇਹਨੇ ਮੇਰੇ ਦੋਨੋਂ ਫੈਮਲੀਆਂ ਤੋਂ ਜਲੂਸ ਕੱਢਿਆ ਆ, ਮੇਰੇ ਸਹੁਰੇ ਪਰਿਵਾਰ ਦਾ ਵੀ, ਮੇਰੇ ਪੇਕੇ ਪਰਿਵਾਰ ਦਾ ਵੀ। ਥਾਣੇ 'ਚ ਬਹੁਤ ਵੱਡੀ ਵੱਡੀ ਪੋਸਟ ਵਾਲੇ ਇਹਦੇ ਹੱਕ 'ਚ ਫੋਨ ਕਰ ਰਹੇ ਨੇ। ਮੈਂ ਉਹ ਭਰਾਵਾਂ ਨੂੰ ਵੀ ਕਹਿੰਦੀ ਆ ਵੀ ਨਾ ਕਰੋ, ਵੀ ਜੋ ਚੀਜ਼ ਉਹਨੇ ਕੀਤੀ ਉਹਨੂੰ ਸਜ਼ਾ ਮਿਲ ਲੈਣ ਦਿਓ ਪਲੀਜ਼।
ਸਜ਼ਾ ਯਾਰ ਮਿਲਣੀ ਚਾਹੀਦੀ ਹੈ। ਮੈਂ ਤਾਂ ਨਾ ਚੰਗੀ ਇਹੋ ਜਿਹੇ ਨਾ ਮਾਰੇ ਚਪੇੜ ਕੰਨ ਦੇ ਰੋਕ ਕੇ ਵਿਚਾਰੀ ਆ ਕੁੜੀ AMAN RAMGARHIA। ਯਾਰ ਮੇਨ ਮੇਨ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਵੀ ਇੱਦਾਂ ਕਰਕੇ ਕਿਸੇ ਮੁੰਡੇ ਨਾਲ ਹੋਈ, ਫਿਜ਼ੀਕਲ ਹੋਈ ਹੋਊਗੀ, ਅਤੇ ਉੱਥੇ ਉਹਨੇ ਕਿਤੇ ਵੀਡੀਓ ਵੀਡੀਓ ਬਣਾ ਲਈ ਅਤੇ ਕਿਤੇ ਵਾਹਵਾ ਦੋ ਹਜ਼ਾਰ ਬਾਈ ਦੀ ਆ, ਨਵੰਬਰ ਦੋ ਹਜ਼ਾਰ ਬਾਈ ਦੀ, ਅਤੇ ਉਹ ਵੀ ਜਦੋਂ ਵੀਡੀਓ ਵਾਇਰਲ ਹੋ ਗਈ ਅਤੇ ਹੁਣ ਜੇ ਆ ਕੇ ਵਾਇਰਲ ਹੋਈ ਆ ਅਤੇ ਹੁਣ ਵਾਹਵਾ ਬਦਨਾਮੀ ਹੁੰਦੀ ਆ। ਅਤੇ ਯਾਰ ਹੁਣ ਜਨਤਾ ਦੱਸਾਂ ਕੀ ਕਰਦੀ, ਜਨਤਾ ਵਾਇਰਲ ਕਰੀ ਜਾਂਦੀ ਆ, ਆਹ ਕਰ ਲਓ, ਆਹ ਕਰ ਲਓ, ਹੱਸੀ ਜਾਂਦੀ, ਹੱਸੀ ਜਾਂਦੀ। ਜਦੋਂ ਯਾਰ ਤੁਹਾਡੇ ਫੈਮਿਲੀ 'ਤੇ ਗੱਲ ਆਊਗੀ ਨਾ, ਉਦੋਂ ਤੁਹਾਨੂੰ ਪਤਾ ਲੱਗੂਗਾ ਵੀ ਅਗਲੀ 'ਤੇ ਕੀ ਬੀਤਣ ਦੀ ਆ। ਅਗਲੀ ਅਗਲੀ ਦੀ ਯਾਰ ਕੀ ਗਲਤੀ, ਅਗਲੀ ਨੇ ਪਿਆਰ ਕੀਤਾ ਸੀ, ਵਿਸ਼ਵਾਸ ਕਰਕੇ ਉਹਨੇ ਵੀਡੀਓ ਬਣਾ ਦਿੱਤਾ, ਤਾਂ ਵੀ ਤਾਂ ਵੀ ਵੇਖ ਲਓ ਉਹਨੇ ਵਾਇਰਲ ਕਰਤੀ। ਪਰ ਇਹ ਗੱਲ ਗਲਤ ਉਹ ਹੋਇਆ ਹੋ ਗਿਆ, ਪਰ ਯਾਰ ਹੁਣ ਅਗਲੀ ਨਾ ਅੱਗੇ ਜਾ ਸਕਦੀ ਨਾ ਪਿੱਛੇ ਜਾ ਸਕਦੀ ਆ, ਅਤੇ ਇਹ ਕਰਕੇ ਬਾਰ ਬਾਰ ਉਹਨੂੰ ਪੋਕ ਨਾ ਕਰੋ, ਨਾ ਕਰੋ ਵੀ ਕੱਲ੍ਹ ਨੂੰ ਫਾਹਾ ਲੈ ਕੇ ਮਰ ਮੁਰ ਗਏ ਅਤੇ ਕੌਣ ਜ਼ਿੰਮੇਵਾਰ ਫਿਰ ਦੱਸੋ? ਮਾਂ ਦੀ ਉਹਦੀ ਇਕੱਲੀ ਇਕੱਲੀ ਧੀ ਵਿਚਾਰੀ ਦੀ। ਉਹ ਹੁਣ ਇੱਕ ਪਤਾ ਨਹੀਂ ਕੌਣ ਕਹਿੰਦੇ, ਮੈਂ ਵੀਡੀਓ ਵੇਖੀ ਵੀ ਉਹ ਅਕਾਊਂਟ ਨਹੀਂ ਪ੍ਰਾਈਵੇਟ ਕਰਨ ਦੀ, ਉਹ ਨਹੀਂ ਕਰਨ ਦੀ, ਆਹ ਨਹੀਂ ਕਰਨ ਦੀ, ਉਹਦੇ ਫੋਲੋਵਰ ਵਧੀ ਜਾਂਦੇ। ਤੇ ਯਾਰ ਕੀ ਹੋ ਗਿਆ ਦੱਸ ਇੰਸਟਾਗ੍ਰਾਮ? ਯਾਰ ਮੈਂ ਦੱਸਾਂ ਕੀ ਕਹਿੰਦਾ ਮੈਂ ਕੁੜੀਆਂ ਨੂੰ, ਮੈਂ ਕੁੜੀਆਂ ਨੂੰ ਇਹ ਕਹਿੰਦਾ ਵਾਂ ਵੀ ਰੀਲਾਂ ਤੁਸੀਂ ਪਾਓ, ਪਰ ਬੇਨਤੀ ਕਰਕੇ ਇੰਨੀ ਕਰਦਾ ਵਾਂ ਵੀ ਰੀਲਾਂ ਇੱਦਾਂ ਦੀਆਂ ਨਾ ਪਾਓ ਵੀ ਜਨਤਾ ਤੁਹਾਨੂੰ ਵੇਖੀ ਜਾਵੇ, ਵੇਖੀ ਜਾਵੇ। ਅੱਜ ਕੱਲ੍ਹ ਨਿੱਕੇ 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 ਕੱਪੜੇ ਪਾ ਲਓ, ਕੁੜੀਆਂ ਵਾਇਰਲ ਹੋ ਜਾਂਦੀਆਂ ਵਾ। ਯਾਰ ਵਾਇਰਲ ਹੋਣਾ ਚੱਜ ਨਾਲ ਕੱਪੜੇ ਪਾ ਕੇ ਵੀ ਹੋਇਆ ਜਾ ਸਕਦਾ ਵਾ ਜੇ ਵਾਇਰਲ ਹੋਣਾ ਹੋਵੇ ਤੇ। ਅਤੇ ਬਾਕੀ ਰਹੀ ਗੱਲ ਯਾਰ ਹੁਣ ਗਲਤੀ ਯਾਰ ਸਾਰਿਆਂ ਤੋਂ ਹੁੰਦੀ ਹੁੰਦੀ ਹੈ, ਉਹਦੇ ਤੋਂ ਵੀ ਹੋ ਗਈ, ਅਤੇ ਕੋਈ ਨਹੀਂ ਹੁਣ ਯਾਰ ਛੱਡੋ, ਕੀ ਐਵੇਂ ਕਿਸੇ ਨੂੰ ਕੀ ਕਹਿਣਾ। ਕਿਸੇ ਦੀ ਯਾਰ ਜਿਹਦੀ ਧੀ ਭੈਣ ਹੁੰਦੀ ਨਾ, ਉਹ ਇੱਦਾਂ ਉਹ ਜਿਹਦੇ ਘਰ ਧੀ ਭੈਣ ਹੁੰਦੀ ਉਹ ਬੰਦਾ ਇੱਦਾਂ ਕਰ ਹੀ ਨਹੀਂ ਸਕਦਾ। ਅਤੇ ਬਾਕੀ ਯਾਰ ਹੁਣ ਗਲਤੀ ਸਾਰਿਆਂ ਤੋਂ ਹੁੰਦੀ ਹੈ, ਤਾਂ ਕੋਈ ਨਹੀਂ, ਹੁਣ ਐਵੇਂ ਵਾਇਰਲ ਨਾ ਕਰੀ ਜਾਓ ਅਤੇ ਨਾ ਲੋਕਾਂ ਨੂੰ ਸ਼ੇਅਰ ਕਰੋ ਅਤੇ ਨਾ ਵਿਖਾਓ ਕਿਸੇ ਨੂੰ। ਐਵੇਂ ਕੱਲ੍ਹ ਨੂੰ ਤੁਹਾਡੀ ਭੈਣ ਦੀ ਫਿਰ ਆ ਜਾਊਗੀ, ਫਿਰ ਸੌਖੇ ਰਹੋਗੇ ਤੁਸੀਂ? ਅਤੇ ਇਸ ਨਾਲ ਆਪਾਂ ਕਰਦੇ ਹਾਂ ਵੀਡੀਓ ਖਤਮ। ਅਤੇ ਕਿੱਦਾਂ ਲੱਗੀ ਫਿਰ ਵੀਡੀਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਅਤੇ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਬਾਏ।
ਇੱਕ ਗੱਲ ਹੋਰ ਹੈਗੀ, ਉਹ ਹੁਣ ਮੈਂ ਐਡ ਕਰ ਦਿੰਦਾ। ਇਹਦੀ ਨਾ ਕਿਤੇ ਪਹਿਲੋਂ ਹੀ ਸਾਲ ਦੋ ਸਾਲ ਨਾ ਪਹਿਲੋਂ, ਇੱਕ ਪਤਾ ਚਾਰ ਪੰਜ ਮਹੀਨੇ ਪਹਿਲੋਂ ਤਾਂ ਪਹਿਲੋਂ ਕੁੜੀ ਦਾ ਪਹਿਲਾਂ ਰੌਲਾ ਜਿਹਾ ਪੈਣ ਦਿਆ ਸੀ। ਫਰੈਸ਼ ਉਹਨਾਂ ਨੇ ਵੀਡੀਓ ਬਣਾਈ ਤੇ ਕਰਨ ਦੱਤੇ ਨੇ ਵੀ ਬਣਾਈ ਵੀ ਇੱਦਾਂ ਕਰਕੇ ਆ। ਉਹ ਪਤਾ ਹੀ ਯਾਰ, ਪਤਾ ਪਹਿਲੋਂ ਹੀ ਵੀ ਉਹ ਵੀਡੀਓ ਹੋ ਹੀ ਜਾਣੀ, ਕਿਸੇ ਨਾ ਕਿਸੇ ਨੇ ਕੱਢ ਦੇਣੀ ਆ। ਤੇ ਚਲੋ ਹੁਣ ਜੋ ਹੋਇਆ, ਐਵੇਂ ਕਿਸੇ ਨੂੰ ਪੋਕ ਨਾ ਕਰੋ ਤੇ ਜੇ ਤੁਸੀਂ ਵੀਡੀਓ ਅੱਗੇ ਡਿਲੀਟ ਕਰ ਦਿਓ। ਸੋ ਧਿਆਨ ਰੱਖਿਓ ਆਪਣਾ। ਤੇ ਕਿੱਦਾਂ ਲੱਗੀ ਆਪਣਾ ਓਪੀਨੀਅਨ ਥੱਲੇ ਦਿਓ ਤੇ ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ। ਇੰਸਟਾਗ੍ਰਾਮ ਮੈਂ ਆਈਡੀ ਪਿੱਛੇ ਦੇ ਦੇਣਾ। ਬਾਏ।